ਜੈ ਹਿੰਦ ਦੋਸਤੋ, ਮੈਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਆਦਰਸ਼ ਕੁਸ਼ਟ ਆਸ਼ਰਮ ਅੰਮ੍ਰਿਤਸਰ ਰੋਡ ਬਟਾਲਾ ਵਿਖੇ, ਜਿੱਥੇ ਕਿ ਮਹਾਸ਼ਿਵਰਾਤਰੀ ਦੇ ਮਹਾਪਰਵ ਤੇ ਬਹੁਤ ਵੱਡਾ ਇੱਥੇ ਸੰਮੇਲਨ ਹੁੰਦਾ ਆ, ਸਮਾਗਮ ਹੁੰਦਾ ਆ। ਸੋ ਸਾਰੀ ਗੱਲਬਾਤ ਵੀ ਕਰਾਂਗੇ, ਮਿਲਾਵਾਂਗੇ ਵੀ ਸਾਰੇ ਮੈਂਬਰਾਂ ਦੇ ਨਾਲ ਤੁਹਾਨੂੰ। ਔਰ ਤੁਹਾਨੂੰ ਦੱਸ ਦਈਏ ਕਿ ਇੱਥੋਂ ਜਿਹੜੀ ਤਿਆਰੀਆਂ ਨੇ ਇਹ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਹੁਣ ਤੱਕ। ਸਫੇਦੀ ਸੀਗੀ, ਸਫੇਦੀ ਵੀ ਹੋ ਚੁੱਕੀ ਹੈ ਔਰ ਹੋਰ ਵੀ ਸਫਾਈ ਜਿਹੜੀ ਆ ਉਹ ਇੱਥੇ ਹੋ ਰਹੀ ਹੈ। ਔਰ ਨਾਲ ਦੀ ਨਾਲ ਇਸ ਮੰਦਿਰ ਦੇ ਵਿੱਚ ਜਿਹੜਾ ਵਾ ਬਹੁਤ ਵੱਡਾ ਹਵਨ ਯੱਗ ਵੀ ਹੋਣ ਵਾਲਾ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ 15 ਤਰੀਕ ਨੂੰ ਤੁਸੀਂ ਜ਼ਰੂਰ ਇੱਥੇ ਆਓ, ਕਿਉਂਕਿ 44ਵਾਂ ਇਹ ਮਹਾਸ਼ਿਵਰਾਤਰੀ ਸੰਮੇਲਨ ਆ। ਉਹ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਜ਼ਰੂਰ ਆ ਕੇ ਪੁੰਨ ਦੇ ਭਾਗੀ ਬਣੋ। ਔਰ ਨਾਲ ਦੀ ਨਾਲ ਮੈਂ ਪ੍ਰਧਾਨ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਾਉਣਾ ਵਾ। ਇੱਥੋਂ ਦੇ ਮੈਂਬਰ ਜਿਹੜੇ ਪੱਬਾਂ ਭਾਰ ਹੋਏ ਪਏ ਨੇ ਔਰ ਉਹਨਾਂ ਨੇ ਬਕਾਇਦਾ ਆਪਣਾ ਜਿਹੜਾ ਵਾ ਇਹ ਆਪਣਾ ਯੋਗਦਾਨ ਪਾ ਰਹੇ ਨੇ ਔਰ ਬਾਹਰੋਂ ਵੀ ਜਿਹੜੇ ਲੋਕ ਨੇ ਉਹ ਵੀ ਇੱਥੇ ਯੋਗਦਾਨ ਪਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਸਫੇਦੀ ਹੋਈ ਪਈ ਆ ਔਰ ਦੁਲਹਨ ਵਾਂਗੂ ਜਿਹੜਾ ਵਾ ਇਸ ਮੰਦਿਰ ਨੂੰ ਸਜਾ ਦਿੱਤਾ ਗਿਆ ਵਾ। ਹਜੇ ਲਾਈਟਿੰਗ ਜਿਹੜੀ ਆ ਉਹ ਸ਼ੁਰੂਆਤ ਜਿਹੜੀ ਆ ਪਰਸੋਂ ਹੋ ਜਾਣੀ ਆ। ਲਾਈਟਾਂ ਵੀ ਜਿਹੜੀਆਂ ਇੱਥੇ ਲੱਗ ਜਾਣੀਆਂ ਨੇ। ਬਕਾਇਦਾ ਪੂਰੀ ਜਿਹੜੀ ਦੀਪਮਾਲਾ ਵੀ ਉਸ ਦਿਨ ਹੋਏਗੀ।
खड़ा हो।
ਨਾਲ ਦੀ ਨਾਲ ਤੁਹਾਨੂੰ ਮੈਂ ਮੰਦਿਰ ਦੀ ਵੀ ਜਿਹੜੀ ਆ ਰੂਪਰੇਖਾ ਜਿਹੜੀ ਆ ਉਹ ਵੀ ਦਿਖਾਵਾਂਗਾ।
बुला ले भाई लोग जितने आए हैं यहाँ। इधर आ जा।
ਮੰਦਿਰ ਦੇ ਵਿੱਚ ਕਿੱਦਾਂ ਕਿੱਡੀ ਸੋਹਣੀ ਸਜਾਵਟ ਜਿਹੜੀ ਹੋਣ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਖੁੱਲਾ ਹਾਲ ਆ ਔਰ ਇੱਥੇ ਟਾਈਲਸ ਵਗੈਰਾ ਲੱਗੀਆਂ ਹੋਈਆਂ ਨੇ। ਔਰ ਨਾਲ ਦੀ ਨਾਲ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਾਂਗਾ, प्रधान जी, हमारे साथ आइए आप भी। ਔਰ ਇਹ ਮੰਦਿਰ ਦੇ ਮੁੱਖ ਕਾਰਜਕਰਤਾ ਨੇ, ਸੇਵਾਦਾਰ ਨੇ, ਜੋ ਕਿ ਇੱਥੇ ਸੇਵਾ ਨਿਭਾ ਰਹੇ ਨੇ। और मंदिर में जितने भी साथीगण जुड़ना चाहते हैं उनके लिए भी और महाशिवरात्रि के पर्व के लिए आप सभी को हमारे चैनल की तरफ से आमंत्रित करिए।
जी, मैं धन्यवाद करता हूँ हमारे बेटा के चैनल के लिए, Navi Disha चैनल के लिए धन्यवाद करता हूँ। इस चैनल के जरिए मैं ये जानना चाहता हूँ, मैं दूर दूर तक संदेश भेजना चाहता हूँ कि जो भी आसे पासे बटाला शहर के नज़दीक में या बटाला से दूर भी है, जो भी इस शिवरात्रि, महाशिवरात्रि पर आमंत्रित करना चाहता हूँ, यहाँ पर सबको यहाँ आमंत्रित है, क्योंकि यहाँ पर बड़ा भंडारा, विशाल भंडारा बनाने जा रहे हैं। 15 तारीख, 14, 15 और 16 तारीख का 3 दिन का भंडारा हमारा चलता है। इसमें हवन यज्ञ होगा और कीर्तन, महासंकीर्तन होगा। यहाँ पर हरे राम हरे कृष्णा का नाम जाप होगा, हवन होगा। और इस यहाँ पर ये महाशिवरात्रि का परिवार पर शिव जी का परिवार है। इस आश्रम पर जो परिवार है, शिव परिवार है मंदिर में।
को शिव परिवार भी दिखाएंगे और साथ में बातचीत भी करेंगे। हमारे साथ जुड़े हुए हैं प्रधान जी, यहाँ पे आ जाइए। बोल शंकर भगवान
की जय।
बोल शंकर भगवान
की जय।
जयकारा वीर बजरंगे, हर
महादेव।
सो इस मंदिर में हम पहुंच चुके हैं। ਇਸ ਮੰਦਿਰ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਦੋਸਤੋ, ਔਰ ਤੁਹਾਨੂੰ ਇਸ ਮੰਦਿਰ ਦਾ ਜਿਹੜਾ ਵਾ ਦ੍ਰਿਸ਼ ਅਸੀਂ ਵਿਖਾ ਦਿੰਦੇ ਹਾਂ, ਇਸ ਮੰਦਿਰ ਦੀ ਝਲਕੀਆਂ ਵਿਖਾ ਦਿੰਦੇ ਹਾਂ। ਇੱਥੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ, ਪੁਰਾਤਨ ਮੰਦਿਰ ਹੈ, ਤੁਸੀਂ ਦੇਖ ਸਕਦੇ ਹੋ। ਭੋਲੇ ਸ਼ੰਕਰ ਜੀ ਦੇ ਸ਼ਿਵਲਿੰਗ ਤੇ ਪਹਿਲਾਂ ਮੱਥਾ ਟੇਕਾਂਗੇ ਔਰ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕਰਾਂਗੇ ਇੱਥੇ ਕਿ ਭੋਲੇ ਸ਼ੰਕਰ ਸਭ ਦੇ ਭੰਡਾਰੇ ਭਰੇ ਰੱਖੇ, ਸਾਰਿਆਂ ਦੇ ਘਰ ਖੁਸ਼ੀਆਂ ਖੇੜੇ ਲੈ ਕੇ ਆਵੇ ਭੋਲੇ ਸ਼ੰਕਰ। ਔਰ ਇੱਥੇ ਜਿਹੜੀ ਆ ਦੋ ਟਾਈਮ ਪੂਜਾ ਅਰਚਨਾ ਹੁੰਦੀ ਹੈ। ਬਹੁਤ ਹੀ ਸ਼ਾਂਤਮਈ ਜਿਹੜਾ ਵਾ ਇੱਥੋਂ ਦਾ ਵਾਤਾਵਰਨ ਆ, ਬਹੁਤ ਵਧੀਆ ਲੱਗਾ। ਇੱਥੇ ਅਧਿਆਤਮ ਦੇ ਨਾਲ ਜੁੜੇ ਹੋਏ ਸਾਰੇ ਲੋਕ ਨੇ ਔਰ ਪਰਿਕਰਮਾ ਲਈ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਪਰਿਕਰਮਾ ਵਾਸਤੇ ਜਿਹੜੀ ਆ ਬੜੀ ਖੁੱਲੀ ਡੁੱਲੀ ਜਗ੍ਹਾ ਹੈ, ਪਰਿਕਰਮਾ ਇੱਥੇ ਹੁੰਦੀ ਹੈ। ਔਰ ਨਾਲ ਦੀ ਨਾਲ ਗਣੇਸ਼ ਜੀ ਮਹਾਰਾਜ ਜੀ ਦਾ ਇੱਥੇ ਵਾਸ ਹੈ, ਗਣੇਸ਼ ਜੀ ਮਹਾਰਾਜ ਦੀ ਬੜੀ ਕਿਰਪਾ ਹੈ ਇੱਥੇ। ਔਰ ਬਹੁਤ ਸਾਰੀਆਂ ਹੋਰ ਵੀ ਮੂਰਤੀਆਂ ਇੱਥੇ ਲੱਗੀਆਂ ਨੇ, ਬੜੇ ਸਰੂਪ ਲੱਗੇ ਨੇ ਔਰ ਬਹੁਤ ਵਧੀਆ ਜਿਹੜਾ ਮਨ ਨੂੰ ਖੁਸ਼ੀ ਵੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਔਰ ਇੱਥੋਂ ਦਾ ਜਿਹੜਾ ਵਾਤਾਵਰਨ ਹੈ, ਬੜਾ ਸ਼ੁੱਧ ਵਾਤਾਵਰਨ ਹੈ। ਤੁਸੀਂ ਦੇਖ ਸਕਦੇ ਹੋ ਕਿ ਵਿਸ਼ਵਕਰਮਾ ਮਹਾਰਾਜ ਤੋਂ ਲੈ ਕੇ ਸਾਰੇ ਹੀ ਦੇਵੀ ਦੇਵਤਿਆਂ ਦੇ ਜਿਹੜੀਆਂ ਇੱਥੇ ਤਸਵੀਰਾਂ ਲੱਗੀਆਂ ਹੋਈਆਂ ਨੇ, ਸਰੂਪ ਲੱਗੇ ਹੋਏ ਨੇ। ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਔਰ ਏਕਤਾ ਦਾ ਪ੍ਰਤੀਕ ਹੈ ਇਹ ਮੰਦਿਰ। ਇੱਥੇ ਕੋਈ ਵੀ ਧਰਮ ਦਾ ਇੱਥੇ ਬੰਦਾ ਜਿਹੜਾ ਵਾ ਇੱਥੇ ਆ ਸਕਦਾ ਵਾ, ਆਪਣੀ ਪੂਜਾ ਅਰਚਨਾ ਕਰ ਸਕਦਾ ਵਾ। तो मैं फिर से आपका बहुत बहुत धन्यवाद करता हूँ, आपने अपना कीमती समय दिया है और जाते जाते हमारे दर्शकों के लिए कुछ कहना चाहेंगे आप?
हाँ, मेरा धन्यवाद करता हूँ आपका चैनल को, Navi Disha चैनल को धन्यवाद करता हूँ। हमारे बेटे को आशीर्वाद करता हूँ कि इनको भोलेनाथ ताकत दे, हमारे स्वर्गीय बाबू सुरेंद्र कुमार शर्मा जी का उसका नाम रोशन करे और खूब तरक्की करे बेटा का, खूब दूर दूर तक चैनल की इसकी रोशनी जो है और चमक दूर दूर तक जावे और न्यूज पहुंचे, जहां तक कोई भी नहीं जा सकता है वहां तक पहुंचे, हमारे पास भी आए। हमारे के चैनल के जरिए मैं सबको धन्यवाद करता हूं और इस शिवरात्रि, महाशिवरात्रि पर्व का सबको शुभकामनाएं देता हूं। भोलेनाथ सबको आशीर्वाद दे और सब परिवार को, सबके परिवार के भंडारे भरने रखे, सबको सुख शांति दे और कोई रोगी ना हो, सब आरोग्य रहे। सबके लिए मैं दुआ करता हूँ भोलेनाथ से। यही मेरी अर्चना है, यही मेरी विनती और दुआ है। बोलो शंकर भगवान की जय, माँ शेरावाली की जय, सतगुरु महाराज बाबा लाल दयाल जी महाराज की जय, भोले भंडारी की जय, काका का तंदुरुस्त की जय, दीर्घायु की जय, कारोबार की जय, माता पिता की जय, सुख शांति की जय, जय बोलो साचे दरबार की जय। बेटा।
ਖੁਸ਼ ਰਹੋ।
ਸੋ ਇਹ ਸਨ ਸਾਡੇ ਨਾਲ ਇੱਥੋਂ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਮਹਾਸ਼ਿਵਰਾਤਰੀ ਪਰਵ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਮਾਂ ਮਿਲੇ ਤੇ ਜ਼ਰੂਰ ਇੱਥੇ ਆ ਕੇ ਆਸ਼ੀਰਵਾਦ ਲਓ ਤੇ ਪੁੰਨ ਦੇ ਭਾਗੀ ਬਣੋ। ਜੈ ਹਿੰਦ, ਜੈ ਭਾਰਤ।